ਜਾਂਦੇ ਤੇ ਸਾਨੂੰ ਵੀ ਡਰ ਲੱਗ ਰਿਹਾ ਜੇ ਜੀ। ਫਿਰ ਆਪਾਂ ਫਾਈਨਲੀ ਕੋਠੇਮਜੀਠੀ ਪਿੰਡ 'ਚ ਐਂਟਰ ਹੋ ਚੁੱਕੇ ਆ, ਜੋ ਕਿ ਇਹ ਕੋਠੇਮਜੀਠੀ ਪਿੰਡ ਦਾ ਵਿਊ ਜੇ ਬਾਹਰ ਦਾ। ਬਾਕੀ ਤੁਹਾਨੂੰ ਅੱਗੇ ਜਾ ਕੇ, ਮੋਟਰਸਾਈਕਲ ਸਾਡਾ ਬੰਦ ਹੋ ਹੋਣ ਦਿਆ ਵਾ, ਪਾਣੀ ਕਾਫੀ ਜ਼ਿਆਦਾ ਜੇ। ਬੰਦੇ ਸਾਡੇ ਉਹ ਪਿੱਛੇ ਰਹਿ ਗਏ ਜੇ ਕੁਛ। ਬਹੁਤ ਜ਼ਿਆਦਾ ਪਾਣੀ ਹੈ ਜੀ, ਪਾਣੀ ਬਹੁਤ ਜ਼ਿਆਦਾ ਵੱਧ ਗਿਆ ਜੇ। ਇੱਥੇ ਤੇ ਟਰੈਕਟਰ ਵਾਲਾ ਕੰਮ ਹੋ ਗਿਆ ਜੇ। ਬੰਦੇ ਉਹ ਪਿੱਛੇ ਅੜ ਗਏ ਜੇ ਆਪਣੇ। ਉਹ ਦੇਖੋ ਜੀ, ਟਰੈਕਟਰ ਵੀ ਅੱਧ- ਅੱਧਾ ਅੱਧਾ ਡੁੱਬ- ਡੁੱਬਣ ਦਿਆ ਵਾ, ਮੋਟਰਸਾਈਕਲ ਤੇ ਬੰਦ ਹੀ ਹੋ ਚੁੱਕਾ ਜੇ। ਦੇਖੋ, ਬਹੁਤ ਜ਼ਿਆਦਾ, ਮੋਟਰਸਾਈਕਲ ਤੇ ਤੁਰਨ ਨਹੀਂ ਦਿਆ, ਉਹਦੇ ਆਪਾਂ ਧੱਕਾ ਕਰੀ ਜਾਂਦੇ ਗਰੀਬ ਨਾਲ। ਲੋ ਜੀ, ਇੱਕ ਸਿਲੰਡਰ ਵਾਲੀ ਗੱਡੀ ਵੀ ਕਹਿੰਦੇ ਬੰਦ ਹੋ ਗਈ ਜੀ ਅੱਗੇ। ਉਹ ਪਿੰਡ 'ਚ ਨਿਆਣੇ ਟੂਬਾਂ ਨਾਲ ਨਹਾ ਰਹੇ ਨੇ।
ਵੱਡੀ ਲੈ ਟਰੈਕਟਰ ਵਾਲੀ।
ਦੇਖੋ ਜੀ, ਆ ਆਪਣੇ ਵੀਰ ਭਰਾ, ਬਾਕੀ ਉਹ ਭਰਾ ਸਾਡੇ ਨਾਲ ਹਰ ਸ਼ਨੀਵਾਰ ਦਰਬਾਰ ਸਾਹਿਬ ਜਾਂਦਾ ਜੀ। ਲੋ ਜੀ, ਪਾਣੀ ਤੇ ਗੋਡੇ ਗੋਡੇ ਹੋ ਗਿਆ ਵਾ, ਅੱਗੇ ਜਾਣ ਤੇ ਸਾਨੂੰ ਵੀ ਹੁਣ ਡਰ ਲੱਗੀ ਜਾਂਦਾ ਵਾ ਜੇ ਹਿਸਾਬ ਨਾਲ ਪਾ- ਪਾਣੀ ਤੇਜ਼ ਚੱਲ ਰਿਹਾ ਜੇ। ਤੇ ਬਾਕੀ ਇਨਫੋਰਮੇਸ਼ਨ ਗਾੜੀ ਦੀ ਲੈਣ ਲਈ ਸਾਡੇ ਨਾਲ ਸਨੈਪਚੈਟ ਤੇ ਜੁੜੇ ਰਹੋ ਜੀ। ਬਹੁਤ ਜ਼ਿਆਦਾ ਭਾਜੀ, ਅੱਗੇ ਤੇ ਬਹੁਤ ਮਾੜਾ ਹਾਲ ਜੇ, ਡੋਬੂਆ ਪਾਣੀ ਜੀ। ਉਹ ਦੋ ਬੰਦੇ ਸਾਡੇ ਮੱਛੀ ਫੜਦੇ ਫੜਦੇ ਗਾੜੀ ਚੱਲ ਗਈ, ਮੱਛੀ ਤੇ ਨਹੀਂ ਕਾਬੂ ਆਈ, ਪਰ ਮੈਂ ਕਿਹਾ ਤੁਸੀਂ ਵਾਪਸ ਆ ਜਿਓ, ਤੁਸੀਂ ਨਾ ਰੁੜ ਜਿਓ, ਮੱਛੀ ਤੇ ਤੁਹਾਨੂੰ ਸ਼ਹਿਰੋਂ ਵੀ ਖਵਾ ਦਾਂਗੇ। ਨਹੀਂ ਆਈ ਫਿਰ ਕਾਬੂ? ਵੇਚਿਆ ਹੀ ਸਾਲੇ ਝੂਠ ਮਾਰਦੇ ਆ ਜੀ, ਨਹੀਂ ਆਈ। ਹੁਣ ਕਿਉਂ ਕਹਿੰਦੇ ਨੇ ਹੱਥ ਹੱਥ ਨਾਲ ਇਹ ਥੂ ਘੋੜੀ, ਉਹ ਹਿਸਾਬ ਹੋ ਗਿਆ ਇਹਨਾਂ ਦਾ। ਸਾਨੂੰ ਵੀ ਡਰ ਲੱਗ ਰਿਹਾ ਜੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਜੇ। ਠੀਕ ਜੀ।
ਉਹ ਵੀ ਵੀਰ ਐਨ ਜਾ ਕੇ ਵੇਖੀ ਇਸ ਤੱਕ ਉਹ ਬੰਬੀ ਤੱਕ ਹੋਇਆ।
ਸੱਚਾਂ ਤੋਂ ਵੀਰ, ਬਹੁਤ ਡੂੰਘਾ ਪਾਣੀ ਜੇ ਅੱਗੇ।
ਉਹ ਵੀ
ਸ਼ੁਰੂ ਤੋਂ ਖੜੇ ਆ ਤੇ ਫੋਨ ਵੀ ਖੜੇ।
ਹਾਂਜੀ, ਹਮੇਸ਼ਾ ਖੜੇ ਰਵਾਂਗੇ। ਬੱਚੇ ਵੀ ਸਾਰੇ ਤੁਹਾਡੇ ਹੀ ਨੇ, ਜਿੰਨੇ ਵੀ ਹੈ ਨਾ। ਇੱਕ ਮਿੰਟ ਜੀ, ਪਿਕ ਕਰੀਏ ਤੁਹਾਡੇ ਨਾਲ। ਪੂਰੇ ਟੋਟਲ ਇੱਧਰ ਜਿੰਨੇ ਵੀ ਹੈ ਨਾ, ਸਾਰੇ ਬਸ ਤੁਹਾਡੇ ਹੀ ਨੇ।
ਲੋ ਜੀ, ਜੋ ਕਿ ਆਪਾਂ ਕੋਠੇਮਜੀਠੀ ਲਾਗੇ ਛਾਗੇ ਪਹੁੰਚ ਚੁੱਕੇ ਆ। ਕਾਫੀ ਪਾਣੀ ਆਇਆ ਕਹਿੰਦੇ, ਅੱਗੇ ਪੁਲਿਸ ਦੀ ਗੱਡੀ ਵੀ ਆ ਜੋ ਕਿ ਨਾਕਾ ਲਾ ਕੇ ਬੈਠੇ ਆ। ਬਾਕੀ ਦੇਖਦੇ ਉੱਥੇ ਜਾ ਕੇ ਕੀ ਮਾਹੌਲ ਚਾਲ ਆ। ਪਾਣੀ ਕਹਿੰਦੇ ਬਹੁਤ ਜ਼ਿਆਦਾ ਆ ਚੁੱਕਿਆ ਜੀ। ਹਾਂਜੀ।